ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਦੇਖ ਸਕਦੇ ਆ ਤੁਸੀਂ ਜਿਹੜਾ ਥਾੜ ਏਰੀਏ ਦੇ ਵਿੱਚੋਂ ਪਾਲਕੀ ਸਾਹਿਬ ਜਿਹੜਾ ਗੁਰਦੁਆਰਾ ਸਾਹਿਬ ਤੋਂ ਲੈ ਕੇ ਆਉਂਦੇ ਆ ਜੀ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਤੇ ਬੜਾ ਸੋਹਣਾ ਪ੍ਰੋਗਰਾਮ ਕਰਦੇ ਆ ਵੀਰ। ਥਾੜ ਏਰੀਏ ਤੋਂ ਜੇ ਗੱਲ ਕਰੀਏ, ਕੁੱਤੀ ਵਾਲਾ ਪਿੰਡ ਪੈਂਦਾ ਹੈ ਜੀ, ਜਿਸ ਦਾ ਨਾਮ ਬਾਬਾ ਜੀ ਹੋਣਾਂ ਨੇ ਫੁੱਲਾਂ ਵਾਲੀ ਬਸਤੀ ਰੱਖਿਆ ਗਿਆ ਸੀ। ਤੇ ਅੱਜ ਵੀ ਉੱਥੇ ਬੋਰਡ ਲੱਗਾ ਹੋਇਆ ਹੈ ਜੀ, ਫੁੱਲਾਂ ਵਾਲੀ ਬਸਤੀ। ਬਹੁਤ ਸੋਹਣਾ ਨਾਮ ਹੈ ਜੀ। ਤੇ ਦੇਖ ਸਕਦੇ ਹਾਂ ਸੰਗਤਾਂ ਕਿਵੇਂ ਦਰਸ਼ਨ ਮੇਲਿਆਂ ਲਈ ਆਉਂਦੀਆਂ ਨੇ ਥਾੜ ਏਰੀਏ ਦੇ ਪਿੰਡ ਦੇ, ਸਭਰਾ ਦੇ ਨੇੜੇ ਤੇੜੇ, ਬੈਕਾਂ ਜਾਂ ਹੋਰ ਵੀ ਕਿਰਤਵਾਲ ਹੋ ਗਿਆ, ਨੇੜੇ ਤੇੜੇ ਦੇ ਜਿੰਨੇ ਪਿੰਡ ਆ, ਜਿਵੇਂ ਭਾਵੇਂ ਹਰੀਕਿਆਂ ਤੋਂ ਲੈ ਕੇ ਬੂਹ ਪਿੰਡ ਹੋ ਗਿਆ ਜੀ, ਸਾਰੀਆਂ ਸੰਗਤਾਂ ਆਉਂਦੀਆਂ ਜੀ। ਦੇਖ ਸਕਦੇ ਹਾਂ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਜਿਹੜਾ ਇਹ ਨਗਰ ਕੀਰਤਨ ਥਾੜ ਏਰੀਏ ਦੇ ਹੁੰਦਾ ਹੋਇਆ ਫੁੱਲਾਂ ਵਾਲੀ ਬਸਤੀ ਥਾਣੀ ਤੇ ਫਿਰ ਬੰਨ੍ਹ ਵਾਲੀ ਸਾਈਡ ਤੋਂ ਜਿਹੜੀ ਜਗ੍ਹਾ ਸੇਵਾ ਚੱਲਦੀ ਰਹੀ ਸੀ ਬੰਨ੍ਹ ਦੇ ਉੱਤੇ, ਉੱਧਰ ਦੀ ਫਿਰ ਇਹ ਫੁੱਲਾਂ ਵਾਲੀ ਬਸਤੀ ਵਿੱਚ ਜਾਂਦਾ ਜੀ। ਤੇ ਦੇਖ ਸਕਦੇ ਹਾਂ ਸੰਗਤਾਂ ਕਿੱਡੀ ਨਿਮਰਤਾ ਦੇ ਨਾਲ ਗੁਰੂ ਸਾਹਿਬ ਦੇ ਦਰਸ਼ਨ ਕਰਦੀਆਂ ਜੀ। ਤੇ ਦੇਖੋ ਥਾੜ ਗੁਰਦੁਆਰਾ ਸਾਹਿਬ।
ਮਹਾਰਾਜ ਚੜ੍ਹਦੀ ਕਲਾ ਕਰੇ, ਨਾਮ ਦਾਨ ਬਖਸ਼ੇ। ਬਾਬਾ ਬੁੱਢਾ ਸਾਹਿਬ ਪਹਿਲਾਂ ਹੈੱਡ ਗ੍ਰੰਥੀ, ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਬਾਬਾ ਬੁੱਢਾ ਸਿੰਘ ਜੀ ਦਾ, ਉਹਨਾਂ ਨੂੰ ਅੰਤ ਮਨ ਚਾਹਤਾ ਸਾਰਿਆਂ ਦਾ ਮਾਣ ਜਪਿਆ ਕਰੋ, ਗ੍ਰੰਥੀਆਂ ਸਿੰਘਾਂ ਦਾ ਮਾਣ ਤਾਣ ਕਰਿਆ ਕਰੋ। ਗ੍ਰੰਥੀ ਸਿੰਘ ਅੰਮ੍ਰਿਤ ਵੇਲੇ ਭਾਵੇਂ ਮੀਂਹ ਆਵੇ, ਹਨੇਰੀ ਆਵੇ, ਉਹਨਾਂ ਨੇ ਗੁਰੂ ਘਰ ਜਾ ਕੇ ਗੁਰੂ ਮਹਾਰਾਜ ਜੀ ਦਾ ਪ੍ਰਕਾਸ਼ ਕਰਨਾ, ਰਾਤ ਨੂੰ ਵੀ ਮਹਾਰਾਜ ਜੀ ਦਾ ਜਸ ਕਰਨਾ ਹੁੰਦਾ। ਦੋਵੇਂ ਟਾਈਮ ਗ੍ਰੰਥੀ ਸਿੰਘ ਦੀ ਬਹੁਤ ਵੱਡੀ ਸੇਵਾ ਹੁੰਦੀ ਹੈ। ਗੁਰੂ ਮਹਾਰਾਜ ਜੀ ਕਿਰਪਾ ਕਰਨ, ਸਾਰੀਆਂ ਸੰਗਤਾਂ ਦੇ ਮਿਹਰ ਭਰਿਆ ਹੱਥ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।